ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਗੁਰਾਇਆ ਨੈਸ਼ਨਲ ਹਾਈਵੇ ਤੋਂ, ਜਿੱਥੇ ਇੱਕ ਬ੍ਰੈਡ ਦੀ ਜਿਹੜੀ ਗੱਡੀ ਨੂੰ ਭਿਆਨਕ ਅੱਗ ਲੱਗੀ ਹੈ, ਸੀਐਨਜੀ ਸਿਲੰਡਰ ਨਾਲ ਹੈ। ਦੇਖੋ ਤੁਸੀਂ ਤਸਵੀਰਾਂ ਦੇ ਵਿੱਚ ਫਾਇਰ ਬ੍ਰਿਗੇਡ ਦੇ ਜਿਹੜੇ ਮੁਲਾਜ਼ਮ ਹੈ, ਸੀਐਨਜੀ ਗੈਸ ਸਿਲੰਡਰ ਜਿਹੜੇ ਮੌਕੇ ਤੋਂ ਖੋਲ੍ਹ ਰਹੇ ਹੈ। ਗੱਡੀ ਪੂਰੀ ਤਰੀਕੇ ਨਾਲ ਸੜ ਕੇ ਜਿਹੜੀ ਸਵਾਹ ਹੋ ਗਈ ਹੈ। ਪਿੱਛੇ ਤੁਸੀਂ ਦੇਖ ਸਕਦੇ ਆ ਬ੍ਰੈਡਾਂ ਜਿਹੜੀਆਂ ਆ ਤਾਂ ਓਪਨ ਹੀ ਹੈ, ਬ੍ਰੈਡਾਂ ਜਿਹੜੀਆਂ ਭਰੀਆਂ ਹੋਈਆਂ ਸੀ। ਚੋਇਸ ਕੰਪਨੀ ਦੀ ਜਿਹੜੀ ਇਹ ਗੱਡੀ ਹੈ, ਪਰ ਕਿਸੇ ਵੀ ਪੈਕਿੰਗ ਦੇ ਵਿੱਚ ਬ੍ਰੈਡਾਂ ਨਹੀਂ ਹੈਗੀਆਂ, ਓਪਨ ਹੀ ਬ੍ਰੈਡਾਂ ਆ। ਕਿਸ ਤਰੀਕੇ ਨਾਲ ਅੱਗ ਲੱਗੀ ਹੈ। ਇਧਰੋਂ ਵੀ ਜਿਹੜੇ ਸੀਐਨਜੀ ਦੇ ਸਿਲੰਡਰ ਹੈ ਉਹ ਫਾਇਰ ਸਟੇਸ਼ਨ ਦੇ ਜਿਹੜੇ ਮੁਲਾਜ਼ਮ ਹੈ ਉਹ ਉਹਨੂੰ ਖੋਲ੍ਹ ਰਹੇ ਆ ਤਾਂ ਕਿ ਕੋਈ ਵੱਡਾ ਨੁਕਸਾਨ ਨਾ ਹੋਵੇ, ਪਰ ਗੱਡੀ ਪੂਰੇ ਤਰੀਕੇ ਨਾਲ ਸੜ ਕੇ ਸਵਾਹ ਹੋ ਚੁੱਕੀ ਹੈ। ਦੋ ਗੱਡੀਆਂ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਦੋ ਗੱਡੀਆਂ ਲੱਗੀਆਂ ਹੋਈਆਂ ਮੌਕੇ ਤੇ, ਮੁਲਾਜ਼ਮ ਜਿਹੜੇ ਪੁਲਿਸ ਮੁਲਾਜ਼ਮ ਪਹੁੰਚੇ ਹੋਏ ਆ, ਫਾਇਰ ਸਟੇਸ਼ਨ ਦੇ ਜਿਹੜੇ ਮੁਲਾਜ਼ਮ ਪਹੁੰਚੇ ਹੋਏ ਆ, ਕਿਉਂਕਿ ਪਿੱਛੇ ਜੇ ਹਾਦਸਾ ਜਿਹੜਾ ਵਾਪਰਿਆ ਗੈਸ ਪਲਾਂਟ ਕਰਕੇ, ਉਹ ਕਿਸੇ ਤੋਂ ਲੁਕਿਆ ਛੁਪਿਆ ਨਹੀਂ ਹੈਗਾ ਕਿ ਕਿੰਨਾ ਵੱਡਾ ਹਾਦਸਾ ਵਾਪਰਿਆ। ਤੁਹਾਨੂੰ ਦਿਖਾ ਦਈਏ, ਇਹ ਐਂਗਲ ਜਿਹੜੇ ਟੁੱਟੇ ਹੋਏ ਆ, ਇਹ ਐਂਗਲ ਤੋੜਦੀ ਹੋਈ ਗੱਡੀ, ਜਿਹੜੀ ਗੱਡੀ ਇਹ ਲੁਧਿਆਣਾ ਸਾਈਡ ਨੂੰ ਜਾ ਰਹੀ ਸੀਗੀ ਜਲੰਧਰ ਸਾਈਡ ਤੋਂ, ਪਹਿਲਾਂ ਨੈਸ਼ਨਲ ਹਾਈਵੇ ਤੋਂ ਘੁੰਮਦੀ ਹੋਈ ਗੱਡੀ ਜਿਹੜਾ ਲੁਧਿਆਣਾ ਤੋਂ ਫਗਵਾੜਾ ਸਾਈਡ ਜਲੰਧਰ ਸਾਈਡ ਰੋਡ ਜਾਂਦਾ ਉਧਰ ਆਈ ਹੈ। ਉਸ ਤੋਂ ਬਾਅਦ ਇਹ ਐਂਗਲ ਤੋੜਦੇ ਹੋਏ ਇਹ ਗੱਡੀ ਘੁੰਮ ਕੇ ਇੱਧਰ ਖਾਲੇ ਦੇ ਵਿੱਚ ਵੱਜੀ ਹੈ। ਖਾਲੇ ਦੇ ਵਿੱਚ ਵੱਜਣ ਤੋਂ ਬਾਅਦ ਗੱਡੀ ਉੱਥੇ ਰੁਕੀ ਹੈ। ਡਰਾਈਵਰ ਕਿੱਥੇ ਕਿੱਥੇ ਨਹੀਂ, ਉਹ ਵੀ ਤਸਵੀਰਾਂ ਤੁਹਾਨੂੰ ਜ਼ਰੂਰ ਸਾਂਝੀਆਂ ਕਰਦੇ ਹਾਂ ਕਿ ਗੱਡੀ ਕਿੱਥੋਂ ਘੁੰਮ ਕੇ ਆਈ ਹੈ। ਗਨੀਮਤ ਇਹ ਰਹੀ ਹੈ ਕਿ ਇਸ ਸਾਈਡ ਤੋਂ ਕੋਈ ਵੀ ਟ੍ਰੈਫਿਕ ਨਹੀਂ ਆ ਰਿਹਾ ਸੀਗਾ, ਜਿਸ ਕਾਰਨ ਵੱਡਾ ਹਾਦਸਾ ਜ਼ਰੂਰ ਹੋਣੋਂ ਬਚਿਆ, ਕਿਉਂਕਿ ਗੱਡੀ ਹੈ ਉਸ ਰੋਡ ਤੋਂ ਜਿਹੜਾ ਪਿੱਛੇ ਤੁਸੀਂ ਦੇਖ ਰਹੇ ਜਿੱਥੇ ਮੁਲਾਜ਼ਮ ਵੀਰ ਖੜੇ ਆ, ਉਹ ਡਿਵਾਈਡਰ ਨੂੰ ਟੱਪਦੀ ਹੋਈ, ਇਹ ਨਿਸ਼ਾਨ ਵੀ ਟਾਇਰਾਂ ਤੇ ਨਜ਼ਰ ਆ ਰਹੇ ਹੋਗੇ ਕਿ ਉਸ ਰੋਡ ਤੋਂ ਗੱਡੀ ਘੁੰਮ ਕੇ ਆਈ ਹੈ ਇਸ ਸੜਕ ਤੇ ਜਿੱਥੇ ਅਸੀਂ ਖੜੇ ਆ। ਜਿਸ ਤੋਂ ਬਾਅਦ ਗੱਡੀ ਇਹ ਲੋਹੇ ਦੇ ਐਂਗਲ ਜਿਹੜੇ ਲੱਗੇ ਹੋਏ ਆ, ਇਹ ਐਂਗਲ ਨੂੰ ਤੋੜਦੀ ਹੋਈ, ਐਂਗਲ ਦੇਖੋ ਟੁੱਟੇ ਹੋਏ ਆ, ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਈਏ। ਐਂਗਲਾਂ ਨੂੰ ਤੋੜਦੀ ਹੋਈ ਗੱਡੀ ਫਿਰ ਇੱਥੋਂ ਘੁੰਮੀ ਹੈ। ਟਾਇਰਾਂ ਤੋਂ ਟਾਇਰਾਂ ਦੇ ਨਿਸ਼ਾਨਾਂ ਤੋਂ ਤੁਸੀਂ ਦੇਖ ਸਕਦੇ ਆ ਗੱਡੀ ਘੁੰਮ ਕੇ ਜਿਹੜਾ ਉਹ ਡਿਵਾਈਡਰ ਦੇ ਵਿੱਚ ਵੱਜੀ ਹੈ। ਖਾਲੇ ਜਿਹੜੇ ਬਣੇ ਹੋਏ ਆ, ਖਾਲਿਆਂ ਦੇ ਵਿੱਚ ਗੱਡੀ ਵੱਜ ਕੇ ਰੁਕੀ ਹੈ ਤੇ ਜਿਹੜਾ ਗੱਡੀ ਨੂੰ ਅੱਗ ਲੱਗੀ ਹੋਈ ਹੈ। ਡਰਾਈਵਰ ਕਿੱਥੇ ਹਲੇ ਇਸ ਗੱਲ ਦਾ ਨਹੀਂ ਪਤਾ ਲੱਗਾ। ਮੁਲਾਜ਼ਮ ਵਿੱਚ ਆਏ ਹੋਏ ਆ, ਸੀਐਨਜੀ ਸਿਲੰਡਰ ਜਿਹੜੇ ਆ ਉਹ ਖੋਲ੍ਹੇ ਜਾ ਰਹੇ ਆ। ਦੇਖ ਸਕਦੇ ਹੋ ਤੁਸੀਂ ਗੱਡੀ ਜਿਹੜੀ ਹੈ ਪੂਰੇ ਤਰੀਕੇ ਨਾਲ ਸੜ ਕੇ ਜਿਹੜੀ ਸੁਆਹ ਹੋ ਗਈ ਹੈ।
ਫਾਇਰ ਸਟੇਸ਼ਨ ਦੀਆਂ ਜਿਹੜੀਆਂ ਦੋ ਗੱਡੀਆਂ ਜਿਹੜੀਆਂ ਫਿਲੌਰ ਤੋਂ ਇੱਥੇ ਪਹੁੰਚੀਆਂ ਹੋਈਆਂ। ਲਗਾਤਾਰ ਸੀ ਐਨ ਜੀ ਜਿਹੜੇ ਗੈਸ ਸਿਲੰਡਰ ਹੈ, ਉਹਨਾਂ ਤੇ ਅੱਗ ਕੰਟਰੋਲ ਕਰਨ ਦੀ ਜਿਹੜੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਮੌਕੇ ਤੇ ਮੁਲਾਜ਼ਮ ਜਿਹੜੇ ਪਹੁੰਚੇ ਆ, ਪੁਲਿਸ ਮੁਲਾਜ਼ਮ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਬਲਾਸਟ ਹੋਣ ਦਾ ਕਹਿੰਦੇ ਖਦਸ਼ਾ ਆ, ਅੱਗ ਕਿਉਂਕਿ ਚੱਲ ਰਹੀ ਸੀਗੀ ਤੇ ਜਿਹੜੇ ਕਾਫੀ ਭਿਆਨਕ ਅੱਗ ਲੱਗੀ ਸੀਗੀ। ਗੱਲਬਾਤ ਕਰ ਲੈਂਦੇ ਆ। ਸੁਰਿੰਦਰ ਮੋਹਨ ਜੀ ਇੱਥੇ ਹੈ। ਸੁਰਿੰਦਰ ਜੀ, ਤੁਸੀਂ ਮੌਕੇ ਤੇ ਪਹਿਲਾਂ ਪਹੁੰਚੇ ਹੋਏ ਆ ਇੱਥੇ, ਇੱਕ ਪਤਾ ਲੱਗਾ ਅੱਗ ਲੱਗਣ ਦਾ ਕਾਰਨ ਕੀ ਹੈ?
ਜੀ ਜੀ ਜੀ
ਗੱਡੀ ਦੱਸਦੇ ਪਏ ਆ ਕਿ ਜਿਹੜਾ ਜਲੰਧਰ ਤੋਂ ਲੁਧਿਆਣਾ ਸਾਈਡ ਜਾ ਰਹੀ ਸੀਗੀ, ਉਧਰੋਂ ਡਿਵਾਈਡਰ ਤੋਂ ਇੱਧਰ ਆਈ ਹੈ ਜੀ।
ਹਾਂਜੀ, ਉਧਰਲੀ ਸਾਈਡ ਤੋਂ ਇੱਧਰ ਨੂੰ ਆਈ ਹੈ।
ਹਾਂਜੀ
ਰੱਬ ਜਾਣੇ ਜਾਂ ਡਰਾਈਵਰ ਨੂੰ ਨੀਂਦ ਆ ਗਈ, ਸਾਨੂੰ ਲੱਗਦਾ ਵੀ ਜਿੱਦਾਂ ਗੱਡੀ ਦਾ ਹੋਰ ਤਾਂ ਘੁੰਮਣ ਦਾ ਕਾਰਨ ਨਹੀਂ ਹੈਗਾ, ਜਾਂ ਉਸ ਦਾ ਗੱਡੀ ਪੈਂਚਰ ਹੋਈ ਹੋਵੇ, ਪਰ ਮੌਕੇ ਤੇ ਡਰਾਈਵਰ ਹੈ ਨਹੀਂਗਾ ਜੀ।
ਹਾਂਜੀ ਹਾਂ, ਅੱਛਾ ਜੀ, ਇਹ ਗੱਡੀ ਕਾਹਦੀ ਹੈ ਜੀ?
ਜੀ, ਗੱਡੀ ਵਿੱਚ ਬ੍ਰੈਡ ਲੱਦੇ ਹੋਏ ਆ ਜੀ, ਚੋਇਸ ਚੋਇਸ ਬ੍ਰੈਡ ਫੈਕਟਰੀ ਆ ਕੋਈ, ਉਹਨਾਂ ਦੇ ਬ੍ਰੈਡ ਲੱਦੇ ਹੋਏ ਜੀ।
ਅੱਛਾ ਜੀ, ਓਕੇ। ਡਰਾਈਵਰ ਨਹੀਂ ਮੌਕੇ ਤੇ ਮਿਲੇ?
ਡਰਾਈਵਰ ਨਹੀਂ ਮਿਲਿਆ ਜੀ। ਨਹੀਂ,
ਅਸੀਂ ਦੇਖਦੇ ਪਏ ਸੀ ਐਨ ਜੀ ਸਿਲੰਡਰ ਵੀ ਵਿੱਚ ਹੈਗੇ ਆ ਜੀ, ਚਾਰ ਸਿਲੰਡਰ ਸ਼ਾਇਦ ਹੈਗੇ ਆ।
ਉਹ ਲਾ ਰਹੇ, ਹਾਂਜੀ, ਉਹ ਲਾ ਰਹੇ ਆ ਜਿਹੜੇ ਹੈਗੇ ਮਕੈਨਿਕ ਫਾਇਰ ਬ੍ਰਿਗੇਡ ਦੇ ਲੱਗੇ ਹੋਏ ਕਰਮਚਾਰੀ, ਤੇ ਸਾਨੂੰ ਇਹ ਡਰ ਹੈ ਵੀ ਕਿਤੇ ਫਟ ਨਾ ਜਾਣ, ਮੈਂ ਗਰਮ ਠੰਡੇ ਹੋ ਗਏ।
ਹੂੰ ਕਿੰਨੇ ਕਿੰਨੇ ਮਤਲਬ ਗੱਡੀਆਂ ਫਾਇਰ ਸਟੇਸ਼ਨ ਦੀ ਹਾਲੇ ਤੱਕ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਕਿੰਨੀਆਂ ਲੱਗੀਆਂ?
ਦੋ ਗੱਡੀਆਂ ਆਈਆਂ ਫਿਲੌਰ ਦੀਆਂ, ਦੋ ਗੱਡੀਆਂ ਆਈਆਂ ਜੀ ਫਾਇਰ ਬ੍ਰਿਗੇਡ ਦੀਆਂ।
ਅੱਛਾ ਜੀ, ਫੌਰੀ ਤੌਰ ਤੇ ਆ ਗਏ ਆ।
ਬਿਲਕੁਲ ਜੀ, ਜਦੋਂ ਮੈਂ ਫੋਨ ਕੀਤਾ ਉਹਨੂੰ ਵਿਦਨ ਦਸ ਤੋਂ ਪਹਿ ਮਿੰਟ ਤੋਂ ਪਹਿਲਾਂ ਆ ਗਈਆਂ ਜੀ।
ਅੱਛਾ ਜੀ, ਅਸੀਂ ਦੇਖਦੇ ਪਏ ਗੱਡੀ ਜਿਹੜੀ ਆ ਇਹ ਜਲੰਧਰ ਤੋਂ ਲੁਧਿਆਣਾ ਸਾਈਡ ਤੋਂ ਗੱਡੀ ਘੁੰਮ ਕੇ ਪਹਿਲਾਂ ਜਿਹੜੀ ਆ ਜਲੰਧਰ ਲੁਧਿਆਣਾ ਤੋਂ ਜਲੰਧਰ ਸਾਈਡ ਨੂੰ ਜਾਂਦੀ ਹੈ, ਉਹ ਰੋਡ ਜਿਹੜਾ ਟੱਪਿਆ, ਕ੍ਰਾਸ ਕੀਤਾ, ਉਸ ਤੋਂ ਬਾਅਦ ਆਹ ਐਂਗਲ ਐਂਗਲ ਤੋੜੇ ਆ।
ਜੀ, ਕ੍ਰੋਸ ਕਰਕੇ ਇੱਧਰ ਨੂੰ ਆਈ ਜੀ, ਆਹ ਡਿਵਾਈਡਰ ਨੂੰ ਕ੍ਰੋਸ ਕੀਤਾ, ਐਂਗਲ ਤੋੜ ਕੇ, ਹਾਂਜੀ, ਫੇਰ ਇੱਧਰ ਨੂੰ ਆਈ ਘੁੰਮ ਗਈ ਗੱਡੀ, ਇੱਧਰ ਨੂੰ ਇੱਥੋਂ ਆ ਕੇ ਇੱਧਰ ਨੂੰ ਘੁੰਮ ਗਈ।
ਹਾਂਜੀ, ਹੂੰ
ਜਦੋਂ ਅੱਗ ਲੱਗੀ ਬੰਦਾ ਦੌੜ ਗਿਆ ਜੀ ਮੌਕੇ ਤੋਂ, ਸਾਨੂੰ ਬਾਅਦ 'ਚ ਪਤਾ ਲੱਗਿਆ
ਮਤਲਬ ਗਨੀਮਤ ਇਹ ਰਹੀ ਹੈ ਕਿ ਕੋਈ ਇੱਧਰੋਂ ਜਿੱਦਾਂ ਜਿਸ ਹਿਸਾਬ ਨਾਲ ਟ੍ਰੈਫਿਕ ਚੱਲਦਾ ਆ, ਜੇ ਕਿਸੇ ਦੇ ਬਾਅਦ ਦਾ ਕੋਈ ਜਾਨੀ ਨੁਕਸਾਨ ਹੋਣ ਦਾ ਖਤਰਾ ਸੀ।
ਜੀ। ਜੀ, ਪਰ ਬਚਾ ਹੀ ਰਿਹਾ ਵੈਸੇ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ ਜੀ। ਜੀ,
ਹੁਣ ਅੰਡਰ ਕੰਟਰੋਲ ਹੈ ਸਥਿਤੀ।
ਬਿਲਕੁਲ ਠੀਕ ਠਾਕ ਹੈ ਜੀ।
ਹੂੰ ਹਲੇ ਡਰਾਈਵਰ ਦਾ ਨਹੀਂ ਪਤਾ ਲੱਗਾ ਕਿੱਥੇ ਹੈ।
ਨਹੀਂ, ਡਰਾਈਵਰ ਦਾ ਨਹੀਂ ਪਤਾ ਲੱਗਿਆ।
ਠੀਕ ਹੈ ਜੀ, ਇਹ ਸੁਰਿੰਦਰ ਮੋਹਨ ਦੀ ਹੈ, ਥਾਣਾ ਗੁਰਾਇਆ ਤੋਂ ਐਸ I S S F the team ਵੀ ਜਿਹੜੀ ਹੈ ਮੌਕੇ ਤੇ ਪਹੁੰਚੀ ਹੋਈ ਹੈ। ਜਿਹੜੇ ਸੀ ਐਨ ਜੀ ਸਿਲੰਡਰ ਜਿਹੜੇ ਆ ਉਹ ਖੋਲੇ ਜਾ ਰਹੇ ਆ, ਕਿਉਂਕਿ ਕਹਿੰਦੇ ਕਿਤੇ ਬਲਾਸਟ ਨਾ ਹੋਵੇ ਗਰਮ ਹੋਣ ਕਰਕੇ, ਕਿਉਂਕਿ ਅੱਗ ਕਾਫੀ ਭਿਆਨਕ ਜਿਹੜੀ ਅੱਗ ਲੱਗੀ ਹੋਈ ਸੀ। ਪਰ ਹੁਣ ਜਿਹੜੀ ਹੈ ਸਥਿਤੀ ਜਿਹੜੀ ਹੈ ਅੰਡਰ ਕੰਟਰੋਲ ਦੇ ਵਿੱਚ ਜਿਹੜੇ ਦੱਸੀ ਜਾ ਰਹੀ ਹੈ, ਸਿਲੰਡਰਾਂ ਨੂੰ ਜਿਹੜਾ ਜ਼ਰੂਰ ਜਿਹੜਾ ਖੋਲ੍ਹਿਆ ਜਾ ਰਿਹਾ ਹੈ। ਹਨੀ ਦੇ ਨਾਲ ਮਨੀਸ਼ ਬਾਵਾ, PTC News, Goraya.